ਅਗਰ ਆਵਾਜ਼ ਮਿਲ ਪਾ ਰਹੀ ਹੈ ਤਾਂ ਮੈਂ ਤੁਹਾਡੇ ਤੋਂ ਜਾਨਣਾ ਚਾਹੂੰਗਾ ਜੀ, ਦੋਨੋਂ ਤੁਸੀਂ ਪੇਰੈਂਟਸ ਬੈਠੇ ਹੋ ਇਸ ਵੇਲੇ ਔਰ ਇਹ ਵਾਕਈ ਬੜਾ ਮੁਸ਼ਕਿਲ ਹੁੰਦਾ 2 ਸਾਲ ਦਾ ਵੀ ਜੇ ਸਮਾਂ ਕਿਹਾ ਜਾਵੇ, ਕਹਿਣ ਨੂੰ ਭਾਵੇਂ ਇਹ ਕਹਿ ਲਈਏ ਕਿ 2 ਸਾਲ ਦਾ ਥੋੜੇ ਸਮੇਂ ਦੇ ਵਿੱਚ ਹੀ ਜਿਹੜਾ ਹੈ ਇਸ ਕੇਸ ਨੂੰ ਸਿੱਟੇ ਤੇ ਪਹੁੰਚਾ ਦਿੱਤਾ ਗਿਆ ਜਾਂ ਸਜ਼ਾ ਦੇ ਦਿੱਤੀ ਗਈ, ਪਰ ਕਹਿੰਦੇ ਆ ਜਿਨ੍ਹਾਂ ਤੇ ਬੀਤਦੀ ਹੈ ਉਹੀ ਜਾਣਦੇ ਆ ਕਿ ਜੇ 2 ਸਾਲ ਦਾ ਵੀ ਸਜ਼ਾ ਸੀ, ਸਮਾਂ ਸੀ ਤਾਂ ਉਸ ਨੂੰ ਕਿਸ ਤਰੀਕੇ ਨਾਲ ਤੁਸੀਂ ਜਿਉਇਆ ਹੋਣਾ ਹੈ। ਔਰ ਅੱਜ ਆਖਿਰਕਾਰ ਫੈਸਲਾ ਆਇਆ, ਕੋਈ ਤਸੱਲੀ ਮਿਲੀ ਹੈ?
ਹਾਂਜੀ, ਬਿਲਕੁਲ। ਅੱਜ ਰੂਹ ਨੂੰ ਸਕੂਨ ਮਿਲਿਆ। ਬੇਸ਼ੱਕ Dilroz ਸਾਡੇ ਵਿੱਚ ਨਹੀਂ ਰਹੀ ਹੈ ਨਾ, ਪਰ ਇੱਕ ਰੂਹ ਨੂੰ ਸਕੂਨ ਹੈਗਾ ਵਾ ਕਿ ਅਸੀਂ ਆਪਣੇ ਬੱਚੇ ਨੂੰ ਇਨਸਾਫ ਦਵਾ ਪਾਏ ਆ। ਮੈਂ ਤਾਂ ਇਹੀ ਕਹਾਂਗੀ ਕਿ ਅਗਰ ਕਿਸੇ ਨਾਲ ਕੋਈ ਵੀ ਇਦਾਂ ਦੀ ਮਿਸ ਹੈਪਨਿੰਗ ਹੁੰਦੀ ਆ, ਬਾਬਾ ਜੀ ਕਰੇ ਨਾ ਹੋਵੇ, ਬਟ ਜੇ ਕਿਸੇ ਨਾਲ ਛੋਟਾ ਜਿਹਾ ਵੀ ਕੋਈ ਕ੍ਰਾਈਮ ਹੁੰਦਾ, ਕਿਸੇ ਤੇ ਅਤਿਆਚਾਰ ਹੁੰਦਾ, ਤੇ ਪਲੀਜ਼ ਉਹਦੀ ਲੜਾਈ ਜ਼ਰੂਰ ਲੜੋ। ਤੇ ਮੈਂ ਆਪਣੇ ਬੱਚੇ ਨੂੰ ਇਨਸਾਫ ਦਵਾਇਆ। ਸਭ ਪੂਰੇ ਵਰਲਡ ਦੀਆਂ ਦੁਆਵਾਂ, ਪੂਰੇ ਵਰਲਡ ਦੀਆਂ ਦੁਆਵਾਂ, ਪਰਉਪਕਾਰ ਸਿੰਘ ਘੁੰਮਣ ਜੋ ਆਪਣੇ ਐਡਵੋਕੇਟ ਰਹੇ ਨੇ, ਬੀਡੀ ਗੁਪਤਾ ਜੀ ਹੈ ਨਾ, ਔਰ ਸਭ ਨੇ ਉਸ ਨੂੰ ਆਪਣੀ ਬੱਚੀ ਸਮਝ ਕੇ ਫਾਈਟ ਕੀਤੀ ਔਰ ਅੱਜ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ।
Dilroz ਦੇ ਪਾਪਾ ਵੀ ਬੈਠੇ ਨੇ ਤੁਹਾਡੇ ਨਾਲ। ਮੈਂ ਥੋੜਾ ਜਿਹਾ, ਹਾਲਾਂਕਿ ਮੈਨੂੰ ਪਤਾ ਹੈ ਕਿ ਇਸ ਵੇਲੇ ਬੜੀ ਮੁਸ਼ਕਿਲ ਹੁੰਦੀ ਹੈ ਇਹੋ ਜਿਹੇ ਮੌਕੇ ਤੇ ਗੱਲਬਾਤ ਕਰਨ ਦੀ, ਪਰ ਕਈ ਵਾਰੀ ਸਮਾਜ ਦੇ ਲਈ ਐਸੇ ਫੈਸਲੇ ਮਿਸਾਲੀ ਬਣਦੇ ਨੇ ਕਿ ਚਲੋ ਜੇ ਆਪਣਾ ਬੱਚਾ ਨਹੀਂ ਬਚ ਸਕਿਆ ਤਾਂ ਕਿਸੇ ਹੋਰ ਦੇ ਬੱਚੇ ਦੇ ਨਾਲ ਐਸੀ ਘਟਨਾ ਨਾ ਵਾਪਰੇ। ਸੋ ਥੋੜਾ ਜਿਹਾ ਮੈਂ ਤੁਹਾਡੇ ਤੋਂ ਡਿਟੇਲ 'ਚ ਜਾਣਨਾ ਚਾਹਣਾ ਹੈ ਜਾਂ ਸਮਝਣਾ ਚਾਹਣਾ ਹੈ ਕਿ ਬੜਾ ਮੁਸ਼ਕਿਲ ਹੁੰਦਾ ਹੈ ਇਹ 2 ਸਾਲ ਦਾ ਸਮਾਂ, ਬੜੇ ਸਾਰੇ ਉਤਾਰ ਚੜ੍ਹਾਅ ਆਏ ਹੋਣਗੇ। ਕਦੇ ਐਦਾਂ ਲੱਗਿਆ ਵੀ ਕਈ ਵਾਰੀ ਬੰਦਾ ਅੱਕ ਜਾਂਦਾ ਹੈ ਜਾਂ ਉਹ ਜਿਹੜੀ ਪ੍ਰੋਸੈਸ ਹੈ ਉਸ ਤੋਂ ਡੋਲ ਜਾਂਦਾ ਹੈ, ਜਾਂ ਕਈ ਵਾਰੀ ਬੜੇ ਤਰ੍ਹਾਂ ਦੇ ਦਬਾਅ ਹੁੰਦੇ ਆ, ਐ ਲੱਗਦਾ ਹੁੰਦਾ ਕੋਈ ਗਵਾਹ ਨਾ ਮੁੱਕਰ ਜੇ, ਮਤਲਬ ਕਿਸ ਤਰੀਕੇ ਦੀਆਂ ਸਥਿਤੀਆਂ ਤੁਸੀਂ ਮਹਿਸੂਸ ਕੀਤੀਆਂ ਇਸ ਸਮੇਂ ਦੇ ਵਿੱਚ?
ਸਾਨੂੰ ਉਸ ਰੱਬ ਤੇ, ਪਰਮਾਤਮਾ ਤੇ ਸਾਨੂੰ ਪੂਰਾ ਭਰੋਸਾ ਸੀਗਾ ਜੀ।
ਜੀ।
ਲਈ ਵੀ ਰੱਬ ਜੀ, ਰੱਬ ਤੇ ਜੱਜ ਸਾਹਿਬ ਤੇ ਸਾਡੇ ਵਕੀਲ ਘੁੰਮਣ ਸਰ ਤੇ ਬੀਡੀ ਗੁਪਤਾ ਜੀ ਲਈ ਵੀ ਇਹਨੂੰ ਕੜੀ ਤੋਂ ਕੜੀ ਸਜ਼ਾ ਦੇਣਗੇ ਜੀ। ਪੂਰੇ ਸੰਗਤ ਦੀਆਂ ਅਰਦਾਸਾਂ ਸੀਗੀਆਂ ਲਈ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ। ਕੋਈ ਸੰਗਤ ਦੀ ਅਰਦਾਸ ਕਦੇ ਬਿਰਥ ਨਹੀਂ ਜਾਂਦੀ। ਹਰੇਕ ਜਿਹਨੂੰ ਵੀ ਪਤਾ ਲੱਗਦਾ, ਹਰੇਕ ਕੋਈ ਇਹੀ ਵਰਡ ਕਹਿੰਦਾ ਸੀ ਲਈ ਵੀ ਇਸ ਪਾਪਣ ਨੂੰ ਫਾਂਸੀ ਦੀ ਸਜ਼ਾ ਹੋਵੇ। ਅੱਜ ਸੰਗਤ ਦੀ ਅਰਦਾਸਾਂ ਤੇ ਬੂਰ ਪਿਆ ਵਾ ਤੇ ਅੱਜ ਜੱਜ ਸਾਹਿਬ ਨੇ ਅੱਜ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਹੈ ਤੇ ਮੈਂ ਕੋਟਨ ਕੋਟ ਧੰਨਵਾਦ ਕਰਦਾ। ਮੇਰੇ ਕੋਲ ਕੋਈ ਵਰਡ ਨਹੀਂ ਜਿਨ੍ਹਾਂ ਦਾ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ।
ਅੱਛਾ ਬਾਈ ਜੀ, ਮੈਂ ਇਹ ਜਾਨਣਾ ਚਾਹਣਾ ਵੀ ਤੁਸੀਂ ਜਿਸ ਵੇਲੇ ਇਹ ਘਟਨਾ ਵਾਪਰੀ, ਕਈ ਵਾਰੀ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਜਦੋਂ ਅਸੀਂ ਖਬਰਾਂ ਦੇ ਵਿੱਚ ਦੱਸਦੇ ਹਾਂ। ਮੈਂ ਖੁਦ ਜਦੋਂ ਇਹ ਖਬਰ ਪੜ੍ਹ ਰਿਹਾ ਸੀ ਕਿ ਉਹ ਜਿਹੜੀ ਲੇਡੀ ਹੈ ਨੀਲਮ, ਕਿ ਉਹ ਰੰਜਿਸ਼ ਰੱਖਦੀ ਸੀ, ਕਿ ਰੰਜਿਸ਼ ਕਿਸ ਤਰੀਕੇ ਦੀ, ਮਤਲਬ ਇੱਕ ਬੱਚੀ ਦੇ ਨਾਲ ਕਿਸ ਤਰੀਕੇ ਦੀ ਰੰਜਿਸ਼ ਹੋ ਸਕਦੀ ਹੈ ਕਿ ਇਸ ਤਰੀਕੇ ਨਾਲ ਤੁਸੀਂ ਇੱਕ ਦਰਿੰਦਗੀ ਭਰੇ ਕਾਰੇ ਨੂੰ ਅੰਜਾਮ ਦੇ ਦਿਓ?
ਜੀ।
ਇਹ ਤੁਸੀਂ ਸਮਝ ਪਾਏ ਇਸ ਚੀਜ਼ ਨੂੰ ਕਦੇ?
ਉਹ ਜੈਲਸੀ ਕਰਦੀ ਸੀਗੀ ਜੀ ਉਹ, ਲਈ ਮੈਂ ਆਪਣੇ ਬੱਚਿਆਂ ਨੂੰ ਬਹੁਤ ਸਮਾਨ ਲੈ ਕੇ ਦਿੰਦਾ ਸੀਗਾ, ਲਈ ਵੀ ਉਹ ਕਹਿੰਦੀ ਮੇਰੇ ਬੱਚੇ ਦੇਖ ਕੇ ਰੋਂਦੇ ਸੀਗੇ। ਹੁਣ ਤੁਸੀਂ ਆਪ ਜਾਣਦੇ, ਪਤਾ ਹੀ ਆ ਤੁਹਾਨੂੰ ਜੀ, ਹੁਣ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਡਿਊਟੀ ਤੇ ਹੁੰਦੇ ਆ।
ਹੂੰ
ਮੈਂ ਇੱਕ ਖੁਦ ਪੁਲਿਸ ਮੁਲਾਜ਼ਮ ਆ ਜੀ।
ਜੀ ਜੀ
ਹੁਣ ਸਾਰਾ ਦਿਨ ਆਪਾਂ ਡਿਊਟੀ ਤੇ ਰਹਿੰਦੇ ਆ ਜੀ, ਆਪਾਂ ਰਾਤ ਨੂੰ ਆਪਾਂ ਬੱਚਿਆਂ ਨੂੰ ਕੋਈ ਸਮਾਨ ਕੁਝ ਵੀ ਲਿਆ ਕੇ ਦਿੰਨੇ ਆ ਜੀ। ਹੁਣ ਆਪਾਂ ਬੱਚਿਆਂ ਲਈ ਕਮਾਉਂਦੇ ਆ ਜੀ, ਜੇ ਹੁਣ ਆਪਾਂ ਬੱਚਿਆਂ ਨੂੰ ਵੀ ਨਹੀਂ ਲਿਆ ਕੇ ਦੇ ਸਕਦੇ ਤੇ ਫਿਰ ਆਪਾਂ ਹੋਰ ਕੌਣ ਆ ਜੀ ਆਪਾਂ ਨੂੰ
ਹੂੰ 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 ਮਤਲਬ ਹਾਂ, ਹਰ ਕੋਈ ਲੈ ਕੇ ਜਾਂਦਾ ਆਪਣੇ ਬੱਚਿਆਂ ਲਈ ਜਦੋਂ ਤੁਸੀਂ ਘਰੋਂ ਵਾਪਸ ਚੱਲ।
ਜੀ। ਇਸ ਚੀਜ਼ ਦੀ ਜੈਲਸੀ ਕਰਦੀ ਸੀ, ਲਈ ਵੀ ਇਹ ਆਪਣੇ ਬੱਚਿਆਂ ਨੂੰ ਬਹੁਤ ਸਮਾਨ ਲੈ ਕੇ ਦਿੰਦੇ ਸੀ, ਇਹ ਮੇਰੇ ਬੱਚੇ ਦੇਖ ਕੇ ਰੋਂਦੇ ਸੀਗੇ।
ਹੋਰ ਕੋਈ ਵਜ੍ਹਾ ਨਹੀਂ ਸੀ ਰੰਜਿਸ਼ ਦੀ?
ਨਹੀਂ ਜੀ, ਜੈਲਸੀ ਕਰਦੀ ਸੀਗੀ ਜੀ।
ਹਾਂਜੀ, ਉਹਦੀ ਇਹੀ ਸਟੇਟਮੈਂਟ ਰਹੀ ਆ, ਉਹਦੀ ਇਹੀ ਸਟੇਟਮੈਂਟ ਸੀ ਕਿ ਮੈਨੂੰ ਇਹਨਾਂ ਦੇ ਪਰਿਵਾਰ ਨਾਲ ਜੈਲਸ ਸੀ, ਹੈ ਨਾ। ਇਹ ਸਟੇਟਮੈਂਟ ਉਹਨੇ ਉੱਥੇ ਵੀ ਆਪਣੇ ਅਸੈਪਟ ਕੀਤੀ ਆ ਔਰ ਅੱਜ ਵੀ ਅਸੈਪਟ ਕੀਤੀ ਆ ਵੀ ਮੇਰੀ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਸੀ, ਮੇਰੇ ਇਹਨਾਂ ਨਾਲ ਕੋਈ ਵੀ ਇਦਾਂ ਦੀ ਰੰਜਿਸ਼ ਨਹੀਂ ਸੀ, ਬਟ ਇੱਕ ਮੇਰੇ ਅੰਦਰ ਜੈਲਸ ਪੈਦਾ ਹੋਇਆ ਔਰ ਜੈਲਸ ਤੋਂ ਹੀ ਉਹਨੇ ਇਸ ਚੀਜ਼ ਨੂੰ ਅੰਜਾਮ ਦਿੱਤਾ।
ਕੋਈ ਪਛਤਾਵਾ ਨਜ਼ਰ ਆਇਆ ਜੀ ਉਹਦੇ ਚਿਹਰੇ ਤੇ?
ਜੇ ਆਪਾਂ ਪਿਛਲੇ 2.5 ਸਾਲ ਤੋਂ ਦੇਖੀਏ ਤਾਂ ਉਹ ਬਹੁਤ ਹੀ ਐਟੀਟਿਊਡ ਚ ਆਉਂਦੀ ਸੀ, ਕਦੇ ਉਹਦੇ ਫੇਸ ਤੋਂ ਲੱਗਾ ਨਹੀਂ ਸੀ ਕਿ ਉਹਨੂੰ ਕੋਈ ਪਛਤਾਵਾ, ਪਰ ਅੱਜ ਮੈਂ ਉਹਨੂੰ ਆਪਣੀਆਂ ਅੱਖਾਂ ਨਾਲ ਤੜਫਦੇ ਹੋਏ ਦੇਖਿਆ। ਜਿਹੜੇ ਦਿਨ ਦੀ ਮੈਨੂੰ ਉਡੀਕ ਸੀਗੀ ਕਿ ਹਾਂ ਉਹਨੂੰ ਮੈਂ ਤੜਫਦੇ ਦੇਖਣਾ ਚਾਹੁੰਦੀ ਸੀ, ਅੱਜ ਉਹ ਬਿਲਕੁਲ ਟੁੱਟ ਚੁੱਕੀ ਸੀ। ਕੋਰਟ ਦੇ ਵਿੱਚ ਮੈਂ ਉਹਨੂੰ ਆਪਣੇ ਆਪ ਨਾਲ ਫਾਈਟ ਕਰਦੇ ਹੋਏ ਦੇਖਿਆ, ਬਿਲਕੁਲ ਪਛਤਾਵਾ, ਅੱਜ ਉਹਨੂੰ ਪਛਤਾਵਾ, ਮੈਨੂੰ ਨਹੀਂ ਪਤਾ ਉਹਨੂੰ Dilroz ਦਾ ਪਛਤਾਵਾ ਸੀ ਜਾਂ ਨਹੀਂ, ਬਟ ਉਹਨੂੰ ਕਿਤੇ ਨਾ ਕਿਤੇ ਆਪਣੀ ਲਾਈਫ ਦਾ ਕੁਛ ਵੀ ਕਹਿ ਲਓ, ਆਪਣੇ ਬੱਚਿਆਂ ਦਾ ਉਹਦੇ ਸੀ, ਉਹਨੂੰ ਬਹੁਤ ਪਛਤਾਵਾ ਸੀ, ਬਿਲਕੁਲ ਟੁੱਟੀ ਸੀ ਅੱਜ ਉਹ।
ਔਰ ਉਹਦੇ ਬੱਚੇ ਹੁਣ ਕਿੱਥੇ ਰਹਿੰਦੇ ਨੇ
I do not know, I think ਪਤਾ ਨਹੀਂ ਉਹਦੀ ਫੈਮਿਲੀ ਕਿੱਥੇ ਰਹਿੰਦੀ ਆ, ਕਿੱਥੇ ਆਪਾਂ ਕਦੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਪਹਿਲਾਂ ਵੀ ਉਹ ਆਪਣੇ ਪੇਕੇ ਘਰ ਰਹਿੰਦੀ ਸੀ ਕਿਉਂਕਿ ਉਹ ਡਿਵੋਰਸੀ ਸੀਗੀ, ਔਰ ਹੁਣ ਵੀ ਉਹਦੇ ਬੱਚੇ ਉਹਦੇ ਪੇਰੈਂਟਸ ਕੋਲ ਹੀ ਹੋਣਗੇ।
ਜੀ?
ਹਾਂਜੀ।
ਅੱਛਾ ਬਾਈ ਜੀ, ਤੁਸੀਂ ਇਹ ਸਮਝਦੇ ਹੋ ਵੀ ਐਸੇ ਜਿਹੜੀਆਂ ਘਟਨਾਵਾਂ ਹੁੰਦੀਆਂ, ਜਿਹੜੀਆਂ ਐਸੇ ਦਰਿੰਦਗੀ ਭਰੇ ਕਾਰੇ ਹੁੰਦੇ ਐ, ਚਲੋ ਕਿਸੇ ਨੇ ਕਿਸੇ ਵੀ ਸਟੇਟ ਆਫ ਮਾਈਂਡ ਦੇ ਨਾਲ ਇਹ ਕੀਤਾ ਜਾਂ ਉਸ ਦੀ ਦਰਿੰਦਗੀ ਸਾਹਮਣੇ ਆ ਗਈ, ਉਸ ਨੂੰ ਅੱਜ ਮਿਸਾਲੀ ਸਜ਼ਾ ਮਿਲ ਗਈ, ਇਹ ਇੱਕ ਸਮਾਜਿਕ ਮਸਲਾ ਵੀ ਹੈ ਔਰ ਬਹੁਤ ਸਾਰੇ ਬੱਚੇ ਈਜ਼ੀ ਟਾਰਗੇਟ ਹੋ ਜਾਂਦੇ ਆ ਐਸੀ ਮਾਨਸਿਕਤਾ ਵਾਲੇ ਲੋਕਾਂ ਦੇ, ਔਰ ਉਹਨਾਂ ਨੂੰ ਇਹ ਸਬਕ ਮਿਲੇਗਾ ਅੱਜ।
ਜੀ ਹਾਂਜੀ, ਅੱਜ ਇੱਕ ਮਿਸਾਲ ਉਹ ਜੱਜ ਸਾਹਿਬ ਨੇ ਇੱਕ ਕਾਇਮ ਕੀਤੀ ਹੈ ਲਈ ਅੱਗੇ ਤੋਂ ਜੇ ਕੋਈ ਆਪਾਂ ਬੱਚੇ ਨਾਲ ਕੋਈ ਮਿਸ ਹੈਪਨਿੰਗ ਕਰਦੇ ਆ ਜਾਂ ਕਰਦਾ, ਲੇਡੀਜ਼ ਜਾਂ ਜੈਂਟਸ ਕੋਈ ਵੀ, ਹੁਣ ਅੱਗੋਂ ਡਰੂਗਾ ਲਈ ਵੀ ਇੱਕ ਲੇਡੀਜ਼ ਨੇ Dilroz ਦਾ ਮਰਡਰ ਕੀਤਾ ਸੀ, ਲਈ ਵੀ ਉਹਨੂੰ ਫਾਂਸੀ ਦੀ ਸਜ਼ਾ ਹੋਈ ਆ ਤੇ ਲਈ ਵੀ ਆਪਾਂ ਹੁਣ ਇਹ ਕੰਮ ਨਹੀਂ ਕਰਨਾ। ਇੱਕ ਮਿਸਾਲ ਹੋ ਗਈ ਜੀ ਸਜ਼ਾ ਇਹਦੀ।
ਤੇ ਇਸ ਪੂਰੇ ਕੇਸ ਦੀ ਕਾਰਵਾਈ ਦੇ ਦੌਰਾਨ ਤੁਹਾਡੇ ਤੇ ਕਿਸੇ ਤਰੀਕੇ ਦਾ ਕੋਈ ਪ੍ਰੈਸ਼ਰ ਜਾਂ ਕੋਈ ਰਾਜੀਨਾਮੇ ਲਈ ਕੋਈ ਕੋਸ਼ਿਸ਼ਾਂ ਜਾਂ ਕੋਈ ਐਸੀਆਂ ਚੀਜ਼ਾਂ ਦਾ ਸਾਹਮਣਾ ਕੀਤਾ ਤੁਸੀਂ ਇਹਨਾਂ 2-2.5 ਸਾਲਾਂ ਦੇ ਵਿੱਚ?
ਨਹੀਂ ਜੀ, ਸਾਨੂੰ ਪੂਰੇ ਵਰਲਡ ਦੀ ਸੰਗਤ ਦੀ ਇੱਕੋ ਹੀ ਬੇਨਤੀ ਸੀ ਕਿ ਲਈ ਵੀ ਇਹਨੂੰ ਫਾਂਸੀ ਦੀ ਸਜ਼ਾ ਸੁਣਾਉਣੀ ਹੈ, ਇਸ ਤੋਂ ਘੱਟ ਇਹਨੂੰ ਕੋਈ ਸਜ਼ਾ ਨਾ ਹੋਵੇ। ਸਾਰਿਆਂ ਦੀ ਇਹੀ ਅਰਦਾਸ ਸੀਗੀ ਲਈ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ, ਜਿਸ ਉਹ ਰੱਬ ਰੂਪੀ ਬੱਚੀ ਨਾਲ ਕੀਤਾ ਜੀ, ਕਿ ਬੱਚੇ ਤਾਂ ਰੱਬ ਦਾ ਰੂਪ ਹੁੰਦੇ ਆ। 2-2.5 ਸਾਲ ਦਾ ਬੱਚਾ ਤਾਂ ਲਾਲਚ ਦਾ ਹੁੰਦਾ ਜੀ, ਬੱਚੇ ਨੂੰ ਜਿੱਥੇ ਮਰਜ਼ੀ ਆਪਾਂ ਲਾਲਚ ਦੇ ਕੇ ਆਪਾਂ ਲਿਜਾ ਸਕਦੇ ਹਾਂ ਜੀ।
ਜੀ ਜੀ ਬਿਲਕੁਲ।
ਸਾਰਿਆਂ ਦੀ ਇਹੀ ਅਰਦਾਸ ਸੀ ਲਈ ਵੀ ਇਸ ਨੀਲਮ ਪਾਪਣ ਨੂੰ ਫਾਂਸੀ ਦੀ ਸਜ਼ਾ ਹੋਵੇ, ਪਰ ਉਹ ਅੱਜ ਦਿਨ ਆ ਗਿਆ ਜਦੋਂ ਜੱਜ ਸਾਹਿਬ ਨੇ ਇਹਨੂੰ ਅੱਜ ਫਾਂਸੀ ਦੀ ਸਜ਼ਾ ਦਿੱਤੀ ਹੈ।
ਬਿਲਕੁਲ, ਬਹੁਤ ਹਾਰਡ ਵਰਡਿੰਗ ਦੇ ਵਿੱਚ ਇਹਨੂੰ ਆਰਡਰ ਹੋਏ ਨੇ, ਬਹੁਤ ਹਾਰਡੈਸਟ ਵਰਡਿੰਗ ਦੇ ਵਿੱਚ ਇਹਨੂੰ ਆਰਡਰ ਹੋਏ ਨੇ ਕਿ ਇਹਨੂੰ ਪੂਰੀ ਕਰੂਰਤਾ ਦੇ ਨਾਲ ਕੀ ਰੱਖਿਆ ਜਾਵੇ, ਇਹਦੀ ਜਿਹੜੀ ਲਾਈਫ ਅੱਗੇ ਦੀ ਨਿਕਲੇ ਉਹ ਬਹੁਤ, ਤਾਂ ਕਿ ਇਹਨੂੰ ਆਪਣੇ ਆਪ ਕੀਤੇ ਤੇ ਪੂਰਾ ਪਛਤਾਵਾ ਹੋਵੇ।
ਬਹੁਤ
ਚਲੋ ਮੈਂ ਆਖਿਰ ਦੇ ਵਿੱਚ, ਕਿਉਂਕਿ ਬਹੁਤ ਸਾਰੇ ਦਰਸ਼ਕ, ਲੱਖਾਂ ਲੋਕ ਤੁਹਾਨੂੰ ਦੇਖ ਰਹੇ ਨੇ, ਹਰ ਕਿਸੇ ਦੀ ਹਮਦਰਦੀ ਹੈ। ਜਿਸ ਵੇਲੇ ਇਹ ਕੇਸ ਹੋਇਆ ਸੀ ਉਸ ਵੇਲੇ ਵੀ ਅਸੀਂ ਬੇਸ਼ੱਕ ਸਟੂਡੀਓ ਦੇ ਵਿੱਚ ਖੜ ਕੇ ਖਬਰਾਂ ਦੱਸਣੀਆਂ ਹੁੰਦੀਆਂ, ਜਾਣਕਾਰੀ ਦੇਣੀ ਹੁੰਦੀ ਹੈ, ਪਰ ਇਹੋ ਜਿਹਾ ਜਦੋਂ ਕੋਈ ਸਾਹਮਣੇ ਆਉਂਦਾ ਇਨਸੀਡੈਂਟ ਤਾਂ ਸਾਨੂੰ ਵੀ ਬਹੁਤ ਬੁਰਾ ਫੀਲ ਹੁੰਦਾ ਔਰ ਅਸੀਂ ਇਹਨਾਂ ਚੀਜ਼ਾਂ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਨੂੰ ਕਦੇ ਐਸੀਆਂ ਖਬਰਾਂ ਨਾ ਦੱਸਣੀਆਂ ਪੈਣ। ਪਰ ਅੱਜ ਜੋ ਇੱਕ ਮਿਸਾਲੀ ਸਜ਼ਾ ਹੋਈ ਹੈ, ਬਹੁਤ ਸਾਰੇ ਮਾਪੇ ਜਿਹੜੇ ਆਪਦੇ ਬੱਚਿਆਂ ਨੂੰ ਲੈ ਕੇ ਚਿੰਤਾ 'ਚ ਰਹਿੰਦੇ ਨੇ, ਕਈ ਵਾਰੀ ਉਹਨਾਂ ਦਾ ਧਿਆਨ ਨਹੀਂ ਰੱਖ ਪਾਉਂਦੇ ਜਾਂ ਕਿਤੇ ਕਈ ਵਾਰ ਕਿਤੇ ਅਣਗਹਿਲੀ ਵੀ ਹੋ ਜਾਂਦੀ ਹੈ, ਕੁਝ ਕਹਿਣਾ ਚਾਹੋਗੇ, ਕੁਝ ਵੀ ਤੁਹਾਡੇ ਮਨ 'ਚ ਹੋਵੇ ਹੋਰ ਪੇਰੈਂਟਸ ਦੇ ਲਈ?
ਬਾਈ ਜੀ, ਮੈਂ ਤੁਹਾਨੂੰ ਦੱਸ, ਮੈਂ ਅੱਜ ਸਵੇਰੇ ਜਦੋਂ ਕੋਰਟ ਜਾਣਾ ਸੀ ਉਸ ਤੋਂ ਪਹਿਲਾਂ ਸਾਡੇ ਲੁਧਿਆਣੇ ਗੁਰਦੁਆਰਾ ਆਲਮਗੀਰ ਸਾਹਿਬ ਆ ਜੀ, ਮੰਜੀ ਸਾਹਿਬ, ਮੈਂ ਉੱਥੇ ਮੱਥਾ ਟੇਕਣ ਗਿਆ ਜੀ।
ਜੀ
ਉੱਥੇ ਮੈਨੂੰ ਬਹੁਤ ਸਾਰੇ ਲੋਕ, ਹੁਣ ਤੁਹਾਡੇ ਮੀਡੀਆ ਰਾਹੀਂ ਸਾਰਿਆਂ ਦੀ ਪਹਿਚਾਣ ਹੋ ਗਈ ਹਲੇ ਵੀ ਇਹ Dilroz ਦੇ ਫਾਦਰ ਆ।
ਜੀ।
ਤੇ ਮੈਂ ਕਿਹਾ ਜੀ ਹਾਂਜੀ ਅੱਜ ਕੇਸ ਆ ਲਈ ਵੀ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਅੱਜ ਆਲਮਗੀਰ ਸਾਹਿਬ ਤੁਸੀਂ ਖੜੇ ਹੋ ਇੱਥੇ ਅਰਦਾਸ ਕਰਿਓ ਲਈ ਵੀ ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਅੱਜ ਸੰਗਤ ਦੀ ਅਰਦਾਸ ਕਬੂਲ ਹੋਈ, ਫਾਂਸੀ ਦੀ ਸਜ਼ਾ ਹੋਈ ਆ। ਹੁਣ ਮੈਂ ਤੁਹਾਡੇ ਚੈਨਲ ਰਾਹੀਂ ਜਿੰਨੇ ਦੇਸ਼ ਵਿਦੇਸ਼ 'ਚ ਸਾਰੇ ਦੇਖ ਰਹੇ ਆ ਲਈ ਵੀ ਇੱਕ ਸੰਗਤ ਨੇ ਅਰਦਾਸ ਕੀਤੀ ਸੀ ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਅੱਜ ਉਹ ਦਿਨ ਆ ਗਿਆ।
ਜੀ,
ਤੇ ਹੁਣ ਮੈਂ ਇੱਕ ਹੋਰ ਤੁਹਾਡੇ ਕੋਲ ਇੱਕ ਬੇਨਤੀ ਕਰਦਾ, ਹੁਣ ਤੁਸੀਂ ਸਾਰੇ ਇੱਕ ਮੇਰੇ ਪਰਿਵਾਰ ਲਈ ਅਰਦਾਸ ਕਰਿਓ ਲਈ ਵੀ ਸਾਡੀ Dilroz ਦੁਬਾਰਾ ਸਾਡੇ ਘਰੇ ਆ ਜੇ ਤੇ ਉਹੀ ਸਾਡਾ ਹੱਸਦਾ ਵਸਦਾ ਦੁਬਾਰਾ ਫਿਰ ਘਰ ਖੁਸ਼ੀਆਂ ਆਉਣ, ਕਿਲਕਾਰੀਆਂ ਸਾਡੇ ਘਰ ਫਿਰ ਵੱਜਣ, ਕਿ ਸੰਗਤ ਦੀ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ।
ਜੀ।
ਚਲੋ, ਬੇਸਿਕਲੀ ਹੁਣ ਅਖੀਰ ਤੇ ਬੰਦੇ ਕੋਲ ਹੌਸਲਾ ਹੁੰਦਾ ਹੈ ਜੀ, ਹਨਾ? ਤੁਸੀਂ ਹੌਸਲਾ ਰੱਖੋ। ਜਿਸ ਤਰੀਕੇ ਦੀ ਤੁਸੀਂ ਅਰਦਾਸ ਕੀਤੀ ਹੈ ਜਾਂ ਗੱਲ ਕਹੀ ਹੈ, ਬਿਲਕੁਲ ਤੁਹਾਡੀ ਅਰਦਾਸ ਪੂਰੀ ਹੋਏਗੀ ਔਰ ਹਰ ਕੋਈ ਅੱਜ ਤੁਹਾਡੇ ਲਈ ਅਰਦਾਸ ਕਰ ਵੀ ਰਿਹਾ ਔਰ ਇੱਕ ਇੱਕ ਸਕੂਨ ਜ਼ਰੂਰ ਇਹੋ ਜੀ ਖਬਰ ਸੁਣ ਕੇ ਮਿਲਦਾ ਹੈ ਕਿ ਚਲੋ ਇੱਕ ਇਨਸਾਫ ਤੇ ਮਿਲਿਆ, ਜੇ ਕਿਸੇ ਨੇ ਦਰਿੰਦਗੀ ਕੀਤੀ ਸੀ ਤੇ ਕੱਲ ਨੂੰ ਕਿਸੇ ਦੇ ਨਾਲ ਨਹੀਂ ਹੋਏਗੀ। ਵਾਕਈ ਬੜਾ ਵੱਡਾ ਜ਼ਿਗਰਾ ਚਾਹੀਦਾ ਹੈ ਗੱਲਬਾਤ ਕਰਨ ਦੇ ਲਈ। ਐਸੇ ਮੌਕੇ ਤੇ ਆ ਕੇ ਤੁਸੀਂ ਆਏ, ਬੜਾ ਧੰਨਵਾਦ, ਬੜਾ ਸ਼ੁਕਰੀਆ ਤੁਹਾਡਾ, ਕਿਉਂਕਿ ਇਸ ਦੇ ਨਾਲ ਇੱਕ ਮੈਸੇਜ ਸੁਸਾਇਟੀ ਦੇ ਵਿੱਚ ਬਹੁਤ ਵੱਡਾ ਜਾਂਦਾ ਹੈ। ਇਹੀ ਸਾਡਾ ਮਕਸਦ ਸੀ ਤੁਹਾਨੂੰ ਟੀਵੀ ਸਕਰੀਨ ਤੇ ਜੋੜਨ ਦਾ ਜਾਂ ਤੁਹਾਡੇ ਨਾਲ ਗੱਲਬਾਤ ਕਰਨ ਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।